ਮੈਂ ਤੁਹਾਨੂੰ ਅਨੋਖੀ ਚੀਜ਼ ਦਿਖਾ ਰਹੀ ਹਾਂ ਜਿਨ੍ਹਾਂ ਦਾ ਜ਼ਿਕਰ ਆਪਣੇ ਪੰਜਾਬੀ ਲੋਕ ਗੀਤਾਂ ਦੇ ਵਿੱਚ ਵੀ ਹੈ। ਪੰਜਾਬੀ ਲੋਕ ਗੀਤ ਹੈ ਕਿ ਵੰਗਾਂ ਵਾਲਿਆਂ ਹੱਥਾਂ ਦੇ ਨਾਲ ਤਾਰਾ ਮੀਰਾ ਤੋੜਦੀ ਫਿਰਾਂ। ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਵਿੱਚੋਂ ਕਹਿੰਦੇ ਇਹ ਅਲੋਪ ਹੋ ਗਿਆ। ਇਹ ਹੈਗਾ ਬਈ ਤਾਰਾ ਮੀਰਾ। ਤਾਰੇ ਮੀਰੇ ਦੇ ਜਿਹੜੇ ਫੁੱਲ ਹੈਗੇ, ਉਹ ਸਰਸੋਂ ਦੇ ਫੁੱਲ ਵਾਂਗੂ ਹੀ ਹੁੰਦੇ ਆ, ਸਰ੍ਹੋਂ ਦੇ ਫੁੱਲ ਵਾਂਗੂ ਹੀ ਹੁੰਦੇ ਹੈਗੇ। ਇਹ ਉਹੀ ਤਾਰਾ ਮੀਰਾ ਜਿਹਦਾ ਜ਼ਿਕਰ ਪੰਜਾਬੀ ਲੋਕ ਗੀਤਾਂ ਦੇ ਵਿੱਚ ਹੈਗਾ। ਇਸ ਦੀ ਭੁਰਜੀ ਬਣਾਈ ਜਾਂਦੀ ਹੈ ਤੇ ਤੇਲ ਕੱਢਿਆ ਜਾਂਦਾ ਹੈ ਨਾ, ਸਬਜ਼ੀ ਦੀ ਤਰ੍ਹਾਂ ਖਾਇਆ ਜਾਂਦਾ ਹੈਗਾ ਤੇ ਤੜਕਾ ਵਗੈਰਾ ਵੀ ਲਗਾਇਆ ਜਾਂਦਾ ਹੈਗਾ। ਹੈਗਾ ਵੀ ਤਾਰਾ ਮੀਰਾ। ਮੈਂ ਤਾਂ ਅੱਜ ਤੱਕ ਦੇਖਿਆ ਨਹੀਂ ਸੀਗਾ ਤੇ ਫਸਟ ਟਾਈਮ ਦੇਖ ਰਹੀ ਹੈਗੀ। ਤੁਸੀਂ ਦੱਸੋ ਕਿ ਤੁਹਾਡੇ ਏਰੀਏ ਦੇ ਵਿੱਚ ਤਾਰਾ ਮੀਰਾ ਹੁੰਦਾ ਹੈ ਕਿ ਨਹੀਂ ਹੁੰਦਾ? ਇਹ ਅਗਰ ਅਲੋਪ ਹੋ ਰਿਹਾ ਤਾਂ ਆਪਾਂ ਨੂੰ ਤਾਰਾ ਮੀਰਾ ਬੀਜਣਾ ਚਾਹੀਦਾ ਹੈ ਤੇ ਪਸ਼ੂਆਂ ਨੂੰ ਵੀ ਤੋੜ ਕੇ ਪਾਇਆ ਜਾਂਦਾ ਗਾ। ਤੇ ਆਹ ਕਹਿੰਦੇ ਵੀ ਬਾਹ ਹਟ ਜਾਂਦੀ ਹੈਗੀ, ਬਾਹ ਬਾਦੀ ਕਿਸੇ ਨੂੰ ਹੁੰਦੀ ਹੈ ਤਾਂ ਇਸ ਨਾਲ।